ਸਿੱਧੂ ਮੂਸੇਵਾਲੇ ਦੀ ਮੰਗੇਤਰ ਨੂੰ ਲੈ ਕੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਣ ਡਈ ਹੈ। ਆਹ ਵੀਡੀਓ ਵੇਖੋ, ਜਿਹਦੇ ਵਿੱਚ ਆਹ ਕੁੜੀ ਨੇ ਛੋਟੇ ਸਿੱਧੂ ਨੂੰ ਚੱਕਿਆ ਹੋਇਆ ਵਾ ਤੇ ਇਹ ਕੁੜੀ ਦੱਸਿਆ ਜਾ ਰਿਹਾ ਕਿ ਇਹ ਸਿੱਧੂ ਬਾਈ ਦੀ ਮੰਗੇਤਰ ਸੀ। ਤੁਹਾਨੂੰ ਦੱਸ ਦਈਏ, ਥੋੜੇ ਦਿਨ ਪਹਿਲਾਂ ਮਾਂ ਬਾਪੂ ਜੀ ਇੱਕ ਮੈਰਿਜ ਤੇ ਗਏ ਸੀ, ਜਿੱਥੇ ਦੀਆਂ ਫੋਟੋਜ਼ ਤੇ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋਈਆਂ ਸੀ ਤੇ ਉਹਨਾਂ ਨਾਲ ਛੋਟਾ ਸਿੱਧੂ ਵੀ ਗਿਆ ਸੀ। ਅਤੇ ਇਸ ਵੀਡੀਓ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਜਾਂ ਕਵਾਂ ਇਹ ਅਫਵਾਹ ਉਡਾਈ ਗਈ ਸੀ ਵੀ ਇਹ ਸਿੱਧੂ ਬਾਈ ਦੀ ਮੰਗੇਤਰ ਆ ਤੇ ਇਸ ਨੇ ਹੁਣ ਵਿਆਹ ਕਰਾ ਲਿਆ ਵਾ। ਅਤੇ ਸਿੱਧੂ ਮੂਸੇਵਾਲੇ ਬਾਈ ਦੀ ਮਾਤਾ ਜੀ ਨੇ ਇਹ ਤਾਂ ਕਨਫਰਮ ਕਰਤਾ ਸੀ ਕਿ ਸਿੱਧੂ ਬਾਈ ਲਈ ਉਹਨਾਂ ਨੇ ਕੁੜੀ ਵੇਖ ਲਈ ਹੈ ਤੇ ਹੋਪਫੁਲੀ ਉਹ ਇਲੈਕਸ਼ਨ ਤੋਂ ਬਾਅਦ ਵਿਆਹ ਦੀ ਡੇਟ ਵੀ ਅਨਾਉਂਸ ਕਰਨ ਵਾਲੇ ਸੀ, ਬਟ ਅਨਫੋਰਚੂਨੇਟਲੀ ਐਦਾਂ ਨਹੀਂ ਹੋ ਸਕਿਆ ਤੇ ਸਿੱਧੂ ਬਾਈ ਆਪਾਂ ਸਾਰਿਆਂ ਨੂੰ ਛੱਡ ਕੇ ਚੱਲ ਗਏ। ਪਰ ਉਸ ਤੋਂ ਬਾਅਦ ਉਸ ਕੁੜੀ ਦਾ ਕੀ ਹੋਇਆ, ਮੈਂ ਦੱਸਦਾ। ਇਹ ਕਿਹਾ ਜਾਂਦਾ ਹੈ ਕਿ ਉਹ ਕੁੜੀ ਨੇ ਹਜੇ ਤੱਕ ਵਿਆਹ ਨਹੀਂ ਕਰਾਇਆ ਤੇ ਆਹ ਕੁੜੀ ਜਿਹਦੀ ਵੀਡੀਓ ਛੋਟੇ ਸਿੱਧੂ ਨਾਲ ਬਹੁਤ ਜ਼ਿਆਦਾ ਵਾਇਰਲ ਕੀਤੀ ਜਾਣ ਡਈ ਏ, ਇਹ ਉਹ ਕੁੜੀ ਨਹੀਂ ਬਲਕਿ ਕੋਈ ਹੋਰ ਆ। ਅਤੇ ਇਹ ਵੀ ਕਿਹਾ ਜਾਂਦਾ ਆ ਸਿੱਧੂ ਮੂਸੇਵਾਲਾ ਮਾਲਵੇ ਦੇ ਇੱਕ ਪਿੰਡ ਸੰਗਰੇਦੀ ਮੰਗਿਆ ਸੀ। ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਸਿੱਧੂ ਬਾਈ ਦੀ ਜਿਹੜੀ ਮੰਗੇਤਰ ਸੀ, ਉਹ ਹਜੇ ਵੀ ਸਿੱਧੂ ਬਾਈ ਦੀ ਹਵੇਲੀ 'ਚ ਆਉਂਦੇ ਨੇ। ਸਿੱਧੂ ਬਾਈ ਦੀ ਬਰਸੀ ਤੇ ਵੀ ਉਹ ਆਏ ਸੀ ਤੇ ਛੋਟੇ ਸਿੱਧੂ ਨਾਲ ਵੀ ਆ ਕੇ ਉਹ ਹਵੇਲੀ 'ਚ ਖੇਡਦੇ ਨੇ, ਟਾਈਮ ਸਪੈਂਡ ਕਰਦੇ ਨੇ। ਪਰ ਮੇਨ ਪੁਆਇੰਟ ਇਹ ਆ ਕਿ ਸਿੱਧੂ ਫੈਮਿਲੀ ਨੇ ਅਜੇ ਤੱਕ ਉਹਨਾਂ ਦੀ ਕੋਈ ਵੀ ਫੋਟੋ ਜਾਂ ਵੀਡੀਓ ਸ਼ੇਅਰ ਨਹੀਂ ਕੀਤੀ ਅਤੇ ਨਾ ਹੀ ਸਿੱਧੂ ਬਾਈ ਦੀ ਮੰਗੇਤਰ ਨੇ ਮੀਡੀਆ ਦੇ ਅੱਗੇ ਆ ਕੇ ਪਬਲਿਸਿਟੀ ਲਈ ਕੁਝ ਕੀਤਾ। ਸੋ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ।